ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਤੇ T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬ ਦੇ ਬਾਰੇ 'ਚ, ਪੰਜਾਬੀ ਜ਼ੁਬਾਨ ਦੇ ਬਾਰੇ 'ਚ, ਹਰ ਉਹ ਵਿਸ਼ੇ ਤੇ ਜਿਸ ਨਾਲ ਅਸੀਂ ਪੰਜਾਬੀ ਸੰਬੰਧ ਰੱਖਦੇ ਹਾਂ। ਅੱਜ ਜਿਸ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਜੀ, ਉਹ ਹੈ ਪੰਜਾਬ ਦਾ ਰਾਜ ਦਰਖਤ। ਇਸ ਦੇ ਸੰਬੰਧ ਦੇ ਵਿੱਚ ਅਕਸਰ ਹੀ ਜਿਹੜਾ ਸਵਾਲ ਆ ਉਹ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪੁੱਛਿਆ ਜਾਣ ਵਾਲਾ ਸਵਾਲ ਹੈ ਕਿ ਪੰਜਾਬ ਦਾ ਰਾਜ ਦਰਖਤ ਕਿਹੜਾ ਹੈ। ਉਹ ਦਰਖਤ ਹੈ ਜੀ ਟਾਹਲੀ। ਇਸ ਨੂੰ ਹੋਰ ਨਾਵਾਂ ਨਾਲ ਜਾਣਿਆ ਜਾਂਦਾ, ਜਿਸ ਤਰ੍ਹਾਂ ਸ਼ੀਸ਼ਮ ਆਖ ਦਿੰਦੇ ਆ ਤੇ ਸਿਸਪਾ ਵੀ ਆਖ ਦਿੰਦੇ ਆ। ਯਾਨੀ ਕਿ ਪੰਜਾਬ ਜਿਹੜਾ ਆ ਉਸ ਦੇ ਵਿੱਚ ਤਾਂ ਇਸ ਦੀ ਪੈਦਾਵਾਰ ਹੁੰਦੀ ਹੁੰਦੀ ਆ। ਇਸ ਤੋਂ ਇਲਾਵਾ ਬਿਹਾਰ ਨੂੰ ਜਿਹੜਾ ਮੰਨਿਆ ਗਿਆ ਕਿ ਸਭ ਤੋਂ ਵੱਧ ਜਿਹੜਾ ਇਹ ਦਰਖਤ ਆ ਉੱਥੇ ਪਾਇਆ ਜਾਂਦਾ ਹੈ, ਯਾਨੀ ਮੂਲ ਸਥਾਨ ਇਹਦਾ ਕੁੱਲ ਮਿਲਾ ਕੇ ਭਾਰਤ ਹੀ ਆ। ਇਹ ਦਰਖਤ ਦੀ ਖਾਸੀਅਤ ਹੈ ਕਿ ਇਹ ਪਹਾੜੀ ਇਲਾਕਿਆਂ ਦੇ ਵਿੱਚ, ਮੈਦਾਨੀ ਇਲਾਕਿਆਂ ਦੇ ਵਿੱਚ ਤੇ ਫਿਰ ਘੱਟ ਰੇਤਲੇ ਇਲਾਕਿਆਂ ਦੇ ਵਿੱਚ ਵੀ ਬੜੀ ਤੇਜ਼ੀ ਨਾਲ ਵੱਧਦਾ ਆ। ਇਸ ਦੀ ਆਪਾਂ ਲੰਬਾਈ ਦੀ ਗੱਲਬਾਤ ਕਰੀਏ ਤਾਂ ਇਸ ਦੀ ਲੰਬਾਈ ਹੈ ਜਿਹੜੀ ਤੀਹ ਤੋਂ ਪੰਜਾਹ ਫੁੱਟ ਤੱਕ ਹੋ ਸਕਦੀ ਹੈ। ਅਪ੍ਰੈਲ ਮਹੀਨੇ ਯਾਨੀ ਕਿ ਚੜ੍ਹਦੀ ਗਰਮੀ ਦੇ ਵਿੱਚ ਇਸ ਦੇ ਉੱਤੇ ਚਿੱਟੇ ਤੇ ਪੀਲੇ ਰੰਗ ਦੇ ਫੁੱਲ ਲੱਗਦੇ ਨੇ। ਉਸ ਤੋਂ ਬਾਅਦ ਪੀਲੇ ਤੇ ਹਰੇ ਰੰਗ ਦੀਆਂ ਫਲੀਆਂ ਲੱਗਦੀਆਂ ਨੇ ਜਿਨ੍ਹਾਂ ਦੇ ਵਿੱਚ ਬੀਜ ਹੁੰਦਾ ਹੈ। ਦੋ ਤੋਂ ਤਿੰਨ ਇੰਚ ਤੱਕ ਦੀਆਂ ਉਹ ਫਲੀਆਂ ਹੁੰਦੀਆਂ ਨੇ ਤੇ ਹਰ ਇੱਕ ਫਲੀ 'ਚ ਦੋ ਤੋਂ ਤਿੰਨ ਜਾਂ ਚਾਰ ਤੱਕ ਦੇ ਬੀਜ ਜਿਹੜੇ ਆ ਉਹ ਹੁੰਦੇ ਨੇ। ਇਸ ਦੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਪਹਿਲੇ ਟਾਈਮਾਂ ਦੇ ਵਿੱਚ ਜਿਹੜਾ ਆਪਾਂ ਕਹਿ ਲਈਏ ਵੀ ਵਾਹਨ ਹੁੰਦਾ ਸੀਗਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਸਮਾਨ ਨੂੰ ਢੋਣ ਵਾਲਾ ਜਾਂ ਇਨਸਾਨਾਂ ਨੂੰ ਲੈ ਕੇ ਜਾਣ ਵਾਲਾ, ਤਾਂ ਉਹ ਗੱਡਾ ਹੀ ਹੁੰਦਾ ਸੀ। ਸੋ ਉਹ ਗੱਡਾ ਜਿਹੜਾ ਉਹਦੇ ਸਾਰੇ ਪਾਰਟਸ ਹੁੰਦੇ ਸੀਗੇ, ਚਾਹੇ ਨੱਪ ਕਹਿ ਲਈਏ ਚਾਹੇ ਪਿੰਜਣੀ ਕਹਿ ਲਈਏ, ਉਹ ਸਾਰੇ ਇਸੇ ਦਰਖਤ ਦੇ ਬਣੇ ਹੁੰਦੇ ਸੀ। ਜਿੰਨਾ ਵੀ ਸਾਡੇ ਘਰਾਂ ਦੇ ਵਿੱਚ ਫਰਨੀਚਰ ਆ ਤੁਸੀਂ ਖਰੀਦਣ ਜਾਂਦੇ ਹੋ ਤਾਂ ਦੁਕਾਨਦਾਰ ਪਹਿਲੀ ਗੱਲ ਇਹੀ ਆਖਦਾ ਏ ਕਿ ਜਿਹੜਾ ਸਾਰਾ ਫਰਨੀਚਰ ਬਣਿਆ ਹੋਇਆ ਜੀ ਉਹ ਟਾਹਲੀ ਦੀ ਲੱਕੜ ਦਾ। ਇਸ ਦੀ ਲੱਕੜ ਹੈ ਜਿਹੜੀ ਉਹ ਇੰਨੀ ਕੁ ਹੰਢਣਸਾਰ ਹੈ ਕਿ ਜਿਹੜਾ ਆਪਾਂ ਸਿਉਂਕ ਜਾਂ ਹੋਰ ਕੋਈ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਲੱਕੜ ਨੂੰ ਖਤਮ ਕਰ ਦਿੰਦੀ ਹੈ ਤਾਂ ਉਸ ਨੂੰ ਇਹ ਟਾਹਲੀ ਦੀ ਲੱਕੜ ਹੈ ਜਿਹੜੀ ਆਸਾਨੀ ਨਾਲ ਝੱਲ ਲੈਂਦੀ ਹੈ। ਇਹਦੀ ਲੱਕੜ ਕਾਲੀ ਹੁੰਦੀ ਹੈ, ਚੀਕਣੀ ਲੱਕੜ ਹੁੰਦੀ ਹੈ, ਮਜ਼ਬੂਤ ਤੇ ਹੰਢਣਸਾਰ ਹੁੰਦੀ ਹੈ। ਇਸੇ ਲਈ ਹੀ ਇਸ ਤੋਂ ਜਿਹੜੀਆਂ ਇਹ ਸਾਰੀਆਂ ਵਸਤਾਂ ਬਣਾਈਆਂ ਜਾਂਦੀਆਂ ਤੇ ਉਹਨਾਂ ਦੀ ਮਿਆਦ ਹੈ ਜਿਹੜੀ ਕਈ ਕਈ ਸੌ ਸਾਲ ਤੱਕ ਹੁੰਦੀ ਹੈ। ਇਸ ਤੋਂ ਇਲਾਵਾ ਸਾਉਣ ਦੇ ਮਹੀਨੇ ਦੇ ਵਿੱਚ ਇਹਨਾਂ ਦਰਖਤਾਂ ਦੇ ਉੱਪਰ ਜਿਹੜੀਆਂ ਪੀਂਘਾਂ ਪਾਈਆਂ ਜਾਂਦੀਆਂ ਨੇ ਜੀ, ਉਹ ਵੀ ਇਸ ਦੀ ਮਜ਼ਬੂਤੀ ਦਾ ਜਿਹੜਾ ਸਬੂਤ ਨੇ। ਇਸ ਤੋਂ ਇਲਾਵਾ ਜਿਹੜੀ ਹੋਰ ਇਸ ਦਰਖਤ ਦੀ ਖਾਸੀਅਤ ਹੈ ਤਾਂ ਦਵਾਈਆਂ ਦੇ ਵਿੱਚ, ਯਾਨੀ ਕਿ ਮੈਡੀਸਨ ਜਿਹੜੀ ਬਣਦੀ ਆ, ਪੇਟ ਦੇ ਸੰਬੰਧ ਨਾਲ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਅਕਸਰ ਹੀ ਇਸ ਦਰਖਤ ਤੋਂ ਜਿਹੜੀ ਦਵਾਈ ਜਿਹੜੀ ਆ ਉਹ ਤਿਆਰ ਕੀਤੀ ਜਾਂਦੀ ਆ। ਅਤੇ ਇਸ ਦਰਖਤ ਦੀ ਖਾਸੀਅਤ ਇਹ ਹੈ ਜੀ ਕਿ ਇਹ ਸਾਡੇ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ, ਯਾਨੀ ਕਿ ਸਾਡੇ ਜਦੋਂ ਅਸੀਂ ਸਫ਼ਰ ਦੌਰਾਨ ਨਿਕਲਦੇ ਹਾਂ ਤਾਂ ਸਾਡੇ ਸੜਕਾਂ ਦੇ ਕੰਢਿਆਂ ਤੇ ਇਹ ਦਰੱਖਤ ਦੇਖਣ ਨੂੰ ਮਿਲ ਜਾਂਦਾ। ਇਸ ਦੀ ਖਾਸੀਅਤ ਬਾਰੇ ਤੇ ਇਸ ਦੀ ਮਹੱਤਤਾ ਬਾਰੇ ਆਪਣੇ ਬੱਚਿਆਂ ਨਾਲ ਅਸੀਂ ਜ਼ਰੂਰ ਡਿਸਕਸ ਕਰੀਏ ਤੇ ਬਹੁਤ ਹੀ ਅਹਿਮ ਸਵਾਲ ਹੈ ਜਿਹੜਾ ਐਗਜ਼ਾਮਸ ਦੇ ਵਿੱਚ ਪੁੱਛਿਆ ਜਾਂਦਾ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।